ਹੋਊਗਾ। ਪਰ ਤੁਸੀਂ ਕੈਪਟਨ ਦੇ ਦੋ ਸਾਲਾਂ ਦੇ ਵਿੱਚ ਵੀ ਇਹ ਦੇਖ ਸਕਦੇ ਹੋ ਵੀ ਜਿਹੜੇ ਬੰਦੇ।
ਲਹਿਰਾਗਾਗਾ ਦੇ ਨੇੜਲੇ ਪਿੰਡ ਲਹਿਲ ਕਲਾਂ ਵਿਖੇ ਛੱਪੜ ਵਿੱਚੋਂ ਨਿਕਲੀ ਨੌਜਵਾਨ ਜਗਸੀਰ ਸਿੰਘ ਦੀ ਲਾਸ਼ ਨੂੰ ਲੈ ਕੇ ਪੁਲਿਸ ਖਿਲਾਫ ਪਿੰਡ ਵਾਸੀਆਂ ਨੇ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਤਹਿਤ ਅੱਜ ਸੈਂਕੜੇ ਪੁਰਸ਼ਾਂ ਤੇ ਮਹਿਲਾਵਾਂ ਨੇ ਸੜਕ ਜਾਮ ਕਰਕੇ ਪੁਲਿਸ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਆਖਿਆ ਕਿ ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਉਹ ਧਰਨਾ ਸਮਾਪਤ ਨਹੀਂ ਕਰਨਗੇ ਤੇ ਨਾ ਹੀ ਪੋਸਟਮਾਰਟਮ ਹੋਣ ਦਿੱਤਾ ਜਾਵੇਗਾ। ਮੰਗ ਵਿੱਚ ਉਹਨਾਂ ਆਖਿਆ ਕਿ ਦੋਸ਼ੀ ਪੁਲਿਸ ਮੁਲਾਜ਼ਮਾਂ ਖਿਲਾਫ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ। ਮੌਕੇ ਤੇ ਜਾ ਕੇ ਪ੍ਰਾਪਤ ਕੀਤੀ ਜਾਣਕਾਰੀ ਮੁਤਾਬਿਕ ਪਿੰਡ ਦੇ ਇਸ ਨੌਜਵਾਨ ਨੂੰ ਚੋਰੀ ਦੇ ਕੇਸ ਵਿੱਚ ਪਿਛਲੇ ਦਿਨੀ ਲੱਡਾ ਪੁਲਿਸ ਚੁੱਕ ਕੇ ਲੈ ਗਈ ਸੀ। ਮ੍ਰਿਤਕ ਦੇ ਭਰਾ ਦਰਸ਼ਨ ਸਿੰਘ ਨੇ ਦੱਸਿਆ ਹੈ ਕਿ ਸਤਾਰਾਂ ਫਰਵਰੀ ਨੂੰ ਪੁਲਿਸ ਲਹਿਲ ਕਲਾਂ ਬੱਸ ਅੱਡੇ ਤੇ ਜਗਸੀਰ ਸਿੰਘ ਨੂੰ ਦੋਵੇਂ ਹੱਥਾਂ ਵਿੱਚ ਹੱਥਕੜੀ ਲਾਈ ਖੜੀ ਸੀ, ਪਰ ਉਹ ਪੁਲਿਸ ਗਿਰਫਤ ਚੋਂ ਭੱਜ ਗਿਆ ਤੇ ਉਸਨੇ ਡਰਦਿਆਂ ਪਿੰਡ ਦੇ ਛੱਪੜ ਵਿੱਚ ਛਾਲ ਮਾਰ ਦਿੱਤੀ, ਜਿਸ ਦੀ ਲਾਸ਼ ਕੱਲ ਦੇਰ ਰਾਤ ਛੱਪੜ 'ਚ ਤੈਰਦੀ ਮਿਲੀ ਅਤੇ ਅੱਜ ਉਸ ਦੀ ਲਾਸ਼ ਕੱਢੀ ਗਈ ਹੈ। ਲਹਿਰਾਗਾਗਾ ਦੇ ਨੇੜਲੇ ਪਿੰਡ ਲਹਿਲ ਕਲਾਂ ਵਿਖੇ ਛੱਪੜ ਵਿੱਚੋਂ ਨਿਕਲੀ ਨੌਜਵਾਨ ਜਗਸੀਰ ਸਿੰਘ ਦੀ ਲਾਸ਼ ਨੂੰ ਲੈ ਕੇ ਪੁਲਿਸ ਖਿਲਾਫ ਪਿੰਡ ਵਾਸੀਆਂ ਨੇ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਤਹਿਤ ਅੱਜ ਸੈਂਕੜੇ ਪੁਰਸ਼ਾਂ ਤੇ ਮਹਿਲਾਵਾਂ ਨੇ ਸੜਕ ਜਾਮ ਕਰਕੇ ਪੁਲਿਸ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਆਖਿਆ ਕਿ ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਉਹ ਧਰਨਾ ਸਮਾਪਤ ਨਹੀਂ ਕਰਨਗੇ ਤੇ ਨਾ ਹੀ ਪੋਸਟਮਾਰਟਮ ਹੋਣ ਦਿੱਤਾ ਜਾਵੇਗਾ। ਮੰਗ ਵਿੱਚ ਉਹਨਾਂ ਆਖਿਆ ਕਿ ਦੋਸ਼ੀ ਪੁਲਿਸ ਮੁਲਾਜ਼ਮਾਂ ਖਿਲਾਫ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ ਹੈ। ਮੌਕੇ ਤੇ ਜਾ ਕੇ ਪ੍ਰਾਪਤ ਕੀਤੀ ਜਾਣਕਾਰੀ ਮੁਤਾਬਿਕ ਪਿੰਡ ਦੇ ਇਸ ਨੌਜਵਾਨ ਨੂੰ ਚੋਰੀ ਦੇ ਕੇਸ ਵਿੱਚ ਪਿਛਲੇ ਦਿਨੀ ਲੱਡਾ ਪੁਲਿਸ ਚੁੱਕ ਕੇ ਲੈ ਗਈ ਸੀ। ਮ੍ਰਿਤਕ ਦੇ ਭਰਾ ਦਰਸ਼ਨ ਸਿੰਘ ਨੇ ਦੱਸਿਆ ਹੈ ਕਿ ਸਤਾਰਾਂ ਫਰਵਰੀ ਨੂੰ ਪੁਲਿਸ ਲਹਿਲ ਕਲਾਂ ਬੱਸ ਅੱਡੇ ਤੇ ਜਗਸੀਰ ਸਿੰਘ ਨੂੰ ਦੋਵੇਂ ਹੱਥਾਂ ਵਿੱਚ ਹੱਥਕੜੀ ਲਾਈ ਖੜੀ ਸੀ, ਪਰ ਉਹ ਪੁਲਿਸ ਗਿਰਫਤ ਚੋਂ ਭੱਜ ਗਿਆ ਤੇ ਉਸਨੇ ਡਰਦਿਆਂ ਪਿੰਡ ਦੇ ਛੱਪੜ ਵਿੱਚ ਛਾਲ ਮਾਰ ਦਿੱਤੀ, ਜਿਸ ਦੀ ਲਾਸ਼ ਕੱਲ ਦੇਰ ਰਾਤ ਛੱਪੜ 'ਚ ਤੈਰਦੀ ਮਿਲੀ ਅਤੇ ਅੱਜ ਉਸ ਦੀ ਲਾਸ਼ ਕੱਢੀ ਗਈ ਹੈ। ਉਧਰ ਦੂਜੇ ਪਾਸੇ ਸੈਂਕੜੇ ਪੁਲਿਸ ਮੁਲਾਜ਼ਮਾਂ ਨਾਲ ਪਹੁੰਚੇ ਡੀਐਸਪੀ ਲਹਿਰਾ ਬੂਟਾ ਸਿੰਘ ਗਿੱਲ ਨੇ ਸੰਬੋਧਨ ਕਰਦਿਆਂ ਆਖਿਆ ਹੈ ਕਿ ਸਾਰੀ ਜਾਂਚ ਨਿਰਪੱਖ ਕਰਵਾਈ ਜਾਵੇਗੀ, ਡਾਕਟਰਾਂ ਦੇ ਪੈਨਲ ਤੋਂ ਪੋਸਟਮਾਰਟਮ ਕਰਵਾਇਆ ਜਾਵੇਗਾ ਤੇ ਦੋਸ਼ੀ ਵਿਅਕਤੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਭਰਾ ਦਰਸ਼ਨ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਪੁਲਿਸ ਮੁਲਾਜ਼ਮਾਂ ਉੱਤੇ ਤਿੰਨ ਸੌ ਛੇ ਦਾ ਪਰਚਾ ਦਰਜ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਨੇ ਆਪਣਾ ਧਰਨਾ ਸਮਾਪਤ ਕਰ ਦਿੱਤਾ ਹੈ ਅਤੇ ਲਾਸ਼ ਦਾ ਪੋਸਟਮਾਰਟਮ ਕਰਨ ਲਈ ਸੰਗਰੂਰ ਵਿਖੇ ਭੇਜ ਦਿੱਤਾ ਗਿਆ ਹੈ।
ਮੇਰਾ ਭਾਈ ਹੈ ਜੀ ਵੱਡਾ ਮੇਰੇ ਤੋਂ।
ਵੱਡਾ। ਤੇ ਇਹਦੀ ਕਿਵੇਂ ਮੌਤ ਹੋਈ? ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਇਹ ਜੀ ਪੁਲਿਸ ਦੀ ਅਣਗਹਿਲੀ ਕਾਰਨ ਮੌਤ ਹੋਈ ਹੈ ਜੀ।
ਜੀ।
ਪਹਿਲਾਂ ਜਦੋਂ ਇਹਨਾਂ ਨੂੰ ਚੱਕਿਆ ਗਿਆ ਸੀਗਾ ਪਿਛਲੇ ਸੰਡੇ ਨੂੰ ਜੀ, ਉਦੋਂ ਇਹਨਾਂ ਦੀ ਕਟਾਈ ਵੀ ਹੋਈ ਹੈ ਸੋਹਣੇ ਜੀ।
ਹਾਂਜੀ।
ਪੁਲਿਸ ਨੇ ਖੁਦ ਕਿਹਾ ਸੀਗਾ ਮੇਰੇ ਕਦੇ ਆ ਕੇ ਵੀ ਸਵੇਰ ਦਾ ਕੁੱਟਣ ਲੱਗ ਰਹੇ ਜੀ, ਵੀ ਕੁਝ ਵੀ ਨਹੀਂ ਮੰਨਿਆ।
ਜੀ। ਜੀ।
ਤੇ ਉਦੋਂ ਬਾਅਦ ਉਹਨੂੰ ਲੈ ਕੇ ਫੜ ਕੇ ਇੱਥੋਂ ਜਿੱਥੇ ਖੜੇ ਆ ਜੀ ਮੈਂ, ਇੱਥੋਂ ਭੱਜ ਕੇ ਕੁਟਾਈ ਉਹਦੀ ਫੁੱਲ ਹੋਈ ਹੈ ਜੀ।
ਜੀ। ਜੀ ਜੀ।
ਆਹ ਤਿੰਨ ਕਿੱਲੇ ਚਾਰ ਕਿੱਲੇ ਛੱਪੜ ਹੈ ਜੀ ਇੱਥੇ ਮੇਰੇ ਪਿੰਡ।
ਜੀ। ਹਾਂਜੀ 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 ਹਾਂਜੀ।
ਉਹਦੇ ਵਿੱਚ ਛਾਲ ਮਾਰੀ, ਉਹਦੇ ਵਿੱਚ ਛਾਲ ਮਾਰਨ ਦਾ ਕਾਰਨ ਵੀ ਉਹ ਡਰ ਗਿਆ ਸੀਗਾ ਜੀ ਵੀ ਮੈਨੂੰ ਹੋਰ ਕੁੱਟਣਗੇ ਜੀ।
ਜੀ।
ਮੈਂ ਤਾਂ ਜੀ ਪੁਲਿਸ ਨੂੰ ਕਹਿਣਾ ਵੀ ਪੁਲਿਸ ਜ਼ਿੰਮੇਵਾਰ ਹੈ ਮੇਰੇ ਭਾਈ ਦੀ ਮੌਤ ਦੀ ਜੀ, ਸਿੱਧੀ ਜੀ ਗੱਲ ਹੈ ਜੀ।
ਜੀ।
ਜੋ ਹਾਂ ਦੋ ਹੱਥਾਂ ਨੂੰ ਹੱਥ ਕੜੀ ਲੱਗੀ ਹੈ, ਬਲਕਿ ਸਾਨੂੰ ਕਿਹਾ ਗਿਆ ਸੀ ਵੀ ਇੱਕ ਹੱਥ ਨੂੰ ਹੱਥ ਕੜੀਏ ਜੀ, ਹੁਣ ਦੋਨੇ ਹੱਥਾਂ ਨੂੰ ਹੱਥ ਕੜੀਏ, ਸਾਰੇ ਪਿੰਡ ਨੂੰ ਪਤਾ ਹੈ ਜੀ।
ਜੀ। ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਦੀ, ਸਿੱਧੀ ਜੀ ਗੱਲ ਹੈ, ਸਾਰਾ ਪਿੰਡ ਮੇਰੇ ਨਾਲ ਹੈ, ਇਨਸਾਫ ਚਾਹੀਦਾ ਜੀ। ਜਿੰਨਾ ਪੁਲਿਸ ਮੁਲਾਜ਼ਮਾਂ ਕਰਕੇ ਡੈਥ ਹੋਈ ਹੈ ਇਹਨਾਂ ਦੀ, ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕੀਤਾ ਜਾਵੇ ਜੀ, ਸਸਪੈਂਡ ਕੀਤਾ ਜਾਵੇ ਜੀ।
ਇਹ ਇਕੱਠ ਹੋਇਆ ਹੈ, ਮਸਲਾ ਇਹ ਹਜ਼ਾਰਾਂ ਦੀ ਅਹ, ਗਿਣਤੀ ਦੇ ਵਿੱਚ ਪਿੰਡ ਵਾਸੀ ਇਕੱਠੇ ਹੋਏ, ਕਿਸ ਮਸਲੇ ਨੂੰ ਲੈ ਕੇ ਹੋਏ ਆ? ਉਹ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ ਉਹ ਕਿਹਨਾਂ ਕਾਰਨਾਂ ਕਰਕੇ ਹੋਈ ਹੈ? ਕੀ ਤੁਸੀਂ ਇਨਸਾਫ ਦੀ ਕੀ ਮੰਗ ਕਰਦੇ ਹੋ?
ਜਿਹੜੀ ਇਸ ਨੌਜਵਾਨ ਦੀ ਮੌਤ ਹੋਈ ਹੈ ਜੀ, ਇਹ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੋਈ ਹੈ।
ਹਾਂਜੀ। ਜੀ।
ਪੁਲਿਸ ਪ੍ਰਸ਼ਾਸਨ ਦੀ ਕਸਟਡੀ ਵਿੱਚ ਹੈਗੇ ਸੀ।
ਜੀ।
ਜਿੱਥੇ ਆਪਾਂ ਖੜੇ ਆ, ਇੱਥੋਂ ਇਹ ਬੰਦਾ ਭੱਜਿਆ, ਦੋਨੇ ਹੱਥਾਂ ਨੂੰ ਹੱਥਕੜੀ ਲੱਗੀ ਹੋਈ ਹੈ।
ਹਾਂਜੀ। ਜੀ। ਜੀ।
ਇੱਥੋਂ ਚਾਰ ਕਿਲੋ ਕਿੱਲੇ ਦੂਰ ਪੈਂਦਾ ਛੱਪੜ, ਜਿਸ ਛੱਪੜ ਵਿੱਚ ਉਸਨੇ ਜਾ ਕੇ ਛਾਲ ਮਾਰੀ ਹੈ।
ਜੀ। ਜੀ।
ਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਤੇ ਉਹਦੇ ਮਗਰ ਜਾਣ ਦੀ?
ਜੀ।
ਗਿਆ ਕੋਈ? ਕੋਈ ਗਿਆ ਨਹੀਂ,
ਜੀ।
ਕੋਈ ਉਹਦੇ ਮਗਰ ਨਹੀਂ ਗਿਆ। ਉਸ ਤੋਂ ਬਾਅਦ ਦੱਸਿਆ ਗਿਆ ਵੀ ਟੋਬੇ 'ਚ ਡਿੱਗਿਆ, ਟੋਬੇ 'ਚ ਕੋਈ ਜਾਲ ਨਹੀਂ ਮਰਾਇਆ ਗਿਆ।
ਜੀ।
ਸਾਡੇ ਮੋਤਬਰ ਬੰਦੇ ਅਸੀਂ ਗਏ, ਸਾਨੂੰ ਵੀ ਸਾਡੀ ਵੀ ਬੇਇੱਜ਼ਤੀ ਕੀਤੀ ਗਈ। ਕਹਿੰਦਾ ਤੁਸੀਂ ਤਾਂ ਵਕੀਲੀ ਕਰਨ ਆਉਂਦੇ ਹੋ।
ਜੀ। ਜੀ।
ਅਸੀਂ ਵਕੀਲੀ ਕਰਨੀ, ਅਸੀਂ ਇਨਸਾਫ ਵਾਸਤੇ ਹਾਂ।
ਜੀ।
ਅਸੀਂ ਕਹਿੰਦੇ ਵੀ ਜੋ ਵੀ ਮੁਲਾਜ਼ਮ ਇਸ ਵਿੱਚ ਆਉਂਦੇ ਨੇ, ਜੋ ਮੁਲਾਜ਼ਮ ਜਾਂ ਕੋਈ ਪਿੰਡ ਦਾ ਹੋਰ ਵੀ ਹੈ ਵਿੱਚ, ਉਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ, ਤਿੰਨ ਸੌ ਛੇ ਦਾ ਪਰਚਾ ਦਰਜ ਹੋਣਾ।
ਜੀ। ਹਾਂਜੀ। ਜੀ, ਇਨਸਾਫ ਮਿਲਣ ਤੱਕ ਤੁਹਾਡਾ ਪ੍ਰੋਗਰਾਮ ਕੀ ਹੋਊਗਾ?
ਅਸੀਂ ਤਾਂ ਧਰਨੇ ਤੇ ਇੱਥੇ ਬੈਠੇ ਹਾਂ, ਨਾ ਹੀ ਨਾ ਹੀ ਡੈੱਡ ਬੋਡੀ ਜਾਣ ਦੇਣੀ।
ਠੀਕ ਹੈ।
ਅਸੀਂ ਤਾਂ ਮਜ਼ਦੂਰਾਂ ਨਾਲ ਰੋਜ਼ ਹੀ ਦੁੱਖ ਦੀ ਘੜੀ 'ਚ ਖੜਦੇ ਆ। ਅੱਜ ਇਹ ਸਾਰਿਆਂ ਨਾਲੋਂ ਵੱਡਾ ਦੁੱਖ ਹੋਇਆ ਜਿਹੜਾ ਸਾਡਾ ਮਜ਼ਦੂਰ ਸਾਥੀ ਟੋਬੇ।
ਪੈ ਜਾਓ ਤਾਂ ਉਹ ਬਚੂਗਾ ਨਹੀਂ ਇਹਦੇ ਵਿੱਚ। ਜਿਵੇਂ ਡੈੱਡ ਬੋਡੀ ਕੱਢੀ ਉਸੇ ਤਰ੍ਹਾਂ ਹੀ ਆਪਾਂ ਲਿਜਾ ਰਹੇ ਹਾਂ। ਹੱਥਕੜੀ ਲੱਗੀ ਹੋਈ ਹੈ, ਤੁਸੀਂ ਦੇਖ ਲਈ ਸਾਰਿਆਂ ਨੇ, ਕਿ ਕੋਈ ਲੁਕਾਉਣ ਵਾਲੀ ਗੱਲ ਤਾਂ ਹੈ ਨਹੀਂ। ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਵੀ ਬੇਇਨਸਾਫੀ ਕਿਸੇ ਨਾਲ ਨਹੀਂ ਹੋਊਗੀ ਤੇ ਸਾਨੂੰ ਇਸ ਵਿੱਚ ਤੁਸੀਂ ਸਹਿਯੋਗ ਦਿਓ। ਜਦੋਂ ਜੇ ਆਪਾਂ ਮੈਡੀਕਲ ਨਹੀਂ ਕਰਾਵਾਂਗੇ, ਪੋਸਟਮਾਰਟਮ ਨਹੀਂ ਕਰਾਵਾਂਗੇ, ਉਹਨਾਂ ਚਿਰ ਆਪਾਂ ਅੱਗੇ ਨਹੀਂ ਵਧ ਸਕਦੇ। ਪੋਸਟਮਾਰਟਮ ਵੀ ਜਿਹੜਾ ਹੈ ਮੈਂ ਉਹ ਡਾਕਟਰੀ ਬੋਰਡ ਤੋਂ ਕਰਾਊਂਗਾ, ਇੱਕ ਡਾਕਟਰ ਤੋਂ ਨਹੀਂ ਕਰਾਊਂਗਾ, ਡਾਕਟਰਾਂ ਦੀ ਟੀਮ ਬਣਾ ਕੇ ਵੀਡੀਓਗ੍ਰਾਫੀ ਕਰਵਾ ਕੇ ਜਿਹੜਾ ਪੋਸਟਮਾਰਟਮ ਕਰਾਇਆ ਜਾਏਗਾ। ਫਿਰ ਵੀ ਕਿਸੇ ਨੂੰ ਜੇ ਕੋਈ ਸ਼ੱਕ ਹੋਵੇ ਤਾਂ ਫਿਰ ਵੀ ਆਪਾਂ ਉਸ ਗੱਲ ਦਾ ਜਵਾਬ ਦੇ ਸਕਦੇ ਹਾਂ। ਤੇ ਜੇ ਆਪਾਂ ਰੌਲਾ ਪਾਵਾਂਗੇ ਉਹਨਾਂ ਨੂੰ ਉਹ ਚੰਗਾ ਨਹੀਂ ਲੱਗਦਾ। ਇਹੀ ਤੁਹਾਡੇ ਨੂੰ ਬੇਨਤੀ ਹੈ ਕਿ ਸਾਨੂੰ ਇਸ ਮਾਮਲੇ ਸਹਿਯੋਗ ਦਿਓ ਤਾਂ ਕਿ ਆਪਾਂ ਮੈਡੀਕਲ ਕਰਾਈਏ। ਮੈਡੀਕਲ ਕਰਾਉਣ ਤੋਂ ਬਾਅਦ ਆਪਾਂ ਇਹਦੀ ਇਨਕੁਆਇਰੀ ਕਰਾਂਗੇ। ਮੈਜਿਸਟ੍ਰੇਟ ਦੀ ਇਨਕੁਆਇਰੀ ਹੋਊਗੀ, ਇਨਕੁਆਇਰੀ ਵਿੱਚ ਜੋ ਕੁਛ ਹੋਊ ਤੁਹਾਡੇ ਸਾਹਮਣੇ ਹੈ। ਕਮੇਟੀ ਤੁਹਾਡੇ ਸਾਡੇ ਨਾਲ ਰਹੂਗੀ ਹਰ ਵੇਲੇ।
ਬਿਲਕੁਲ ਨਹੀਂ। ਫੇਰ ਮੁਰ- ਮੁਲਜ਼ਮਾਂ ਦੇ ਪਰਚਾ ਦਰਜ ਕਰੋ ਜੀ ਪਹਿਲਾਂ, ਫੇਰ ਕਰਾਇਓ।
ਤੇ ਪਹਿਲਾਂ ਪੋਸਟਮਾਰਟਮ ਹੀ ਹੋਊ ਨਾ ਜੀ।
ਨਹੀਂ ਜੀ।